ਸਸਚੀ ਕਲ ਸਾਰੇ ਨੂੰ ਇੱਕ ਜਿਹੜਾ ਪਾਕਿਸਤਾਨ ਦਾ ਉਹ ਕੱਚ ਜਾ ਉਹਦੇ ਹੁਣ ਬਹੁਤ ਜ਼ਿਆਦਾ ਪੀੜ ਪੈ ਗਈ ਆ ਕਿਉਂਕਿ ਮੈਂ ਸੱਚ ਬੋਲਦਾ ਕਿਉਂਕਿ ਮੈਨੂੰ ਮੈਂ ਸੱਚ ਬੋਲ ਦਿੰਨੇ ਆ ਮੈਨੂੰ ਧੋਗਲੇ ਦੱਲੇ ਲੋਕ ਬਿਲਕੁਲ ਵੀ ਪਸੰਦ ਹੈ ਨਹੀਂ ਹੈ ਨਾ ਕਿਉਂਕਿ ਮੈਂ ਬਹੁਤ ਵਾਰੀ ਇਹ ਬੰਦੇ ਦੀਆਂ ਸਟੇਟਮੈਂਟਾਂ ਦੇਖਿਆ ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਇਹਦਾ ਕੋਈ ਸਟੈਂਡ ਨਹੀਂ ਠੀਕ ਹੈ ਬਾਕੀ ਤੋ ਉੱਥੇ ਇਨਡਾਇਰੈਕਟਲੀ ਵੀਡੀਓ ਪਾ ਕੇ ਕਰ ਰਿਹਾ ਤੇ ਘਰ ਦੇ ਬਿਮਾਰਾਂ ਸੰਪਤੀਆਂ ਇਹ ਮੈਂ ਕੋਈ ਸੰਪਤੀਆਂ ਲਾ ਕੇ ਪੈਸੇ ਨਹੀਂ ਇਕੱਠੇ ਕਰਦੇ ਮੈਂ ਕੀ ਕਰਦੀ ਮੇਰਾ ਕੀ ਪ੍ਰੋਫੈਸ਼ਨ ਆ ਮੈਂ ਕਿੱਦਾਂ ਦੀ ਆ ਮੇਰਾ ਕੈਰੈ ਕਰਦੀਆਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਕਿਸੇ ਧਰਮ ਬਾਰੇ ਬੋਲਣਾ ਲੱਗ ਪੂੰਗੀ ਜੇ ਮੈਂ ਉਸ ਧਰਮ ਬਾਰੇ ਬੋਲ ਰਹੀਆਂ ਇਹਦਾ ਮਤਲਬ ਇਹ ਨਹੀਂ ਕਿ ਮੈਂ ਬਾਅਦ ਦੇ ਵਿੱਚ ਜਦੋਂ ਜੀ ਫੇਮ ਦਾ ਟਾਈਮ ਆ ਬਿ ਪੁਲਾਨੀਆਂ ਮੈਂ ਤੇਰੇ ਨਾਲ ਤੇ ਧੌਂ ਕਿਆ ਤੇਰੇ ਨਾਲ ਮੈਂ ਮੈਂ ਇਹ ਚੀਜ਼ਾਂ ਕਰਨ ਲੱਗ ਪੂੰਗੀ ਠੀਕ ਹੈ ਮੈਂ ਸਿਰਫ ਤੇਰੇ ਤੋਂ ਇੰਨੇ ਜਸਟੀਫਿਕੇਸ਼ਨ ਮੰਗਦੀਆਂ ਕਿ ਜਿਹੜੀ ਮੈਂ ਵੀਡੀਓ ਲਾਈ ਸੀ ਤੇ ਮੈਂ ਹੁਣ ਵੀ ਲਾਉਂਗੀ ਦੁਬਾਰਾ ਇਹਦੇ ਪਿੱਛੇ ਕਿ ਇਹ ਵੀਡੀਓ ਤੇਰੀ ਨਹੀਂ ਆ ਕੀਵਰਡ ਟਰੈਵਲਰ ਤੇਰਾ ਜਾਣਕਾਰ ਹੈ ਨਹੀਂ ਕੀਵਰਡ ਟਰੈਵਲਰ ਦੀ ਆਈਡੀ ਤੇ ਉੱਤੇ ਤੂੰ ਬੈਠ ਕੇ ਬ੍ਰੌਡ ਦੇ ਉੱਤੇ ਆ ਗੱਲਾਂ ਨਹੀਂ ਕਹੀਆਂ ਸੀਆਂ ਠੀਕ ਹੈ ਇਹ ਗੱਲ ਹੈਗੀ ਹੈ 2024 ਪੰਜਵਾਂ ਮਹੀਨਾ 18 ਤਰੀਕ ਦੀਆਂ ਠੀਕ ਹੈ ਇੱਕ ਪੇਜ ਹੈ ਟਿਕਟੌਕ ਦੇ ਉੱਤੇ ਕਈ ਵਾਰੀ ਲੋਕ ਕਹਿੰਦੇ ਸਾਡੀਆਂ AI ਬਣਾਈਆਂ ਫੇਕ ਆ ਉਸ ਪੇਜ ਦੇ ਉੱਤੇ ਅੱਜ ਵੀ ਇਹ ਵੀਡੀਓ ਪਈ ਹੈ ਜਿਦੇ ਵਿੱਚ ਇਹਨੇ ਗਈਆਂ ਹੋਈਆਂ ਗੱਲਾਂ ਠੀਕ ਹੈ ਤੇ ਉਹਦੋਂ ਤਾਂ AI ਦਾ ਸ਼ਾਇਦ ਦੌਰ ਵੀ ਨਹੀਂ ਚੱਲਦਾ ਸੀ ਆ 6 ਕਿ ਮਹੀਨੇ ਤੋਂ AI ਵਾਲਾ ਜਿਆਦਾ ਸਿਸਟਮ ਚੱਲਿਆ ਹੈ ਤੁਸੀਂ ਇੱਕ ਪੇਜ ਸਰਚ ਮਾਰਨਾ ਟਿਕਟੌਕ ਦੇ ਜਾ ਕੇ ਕੈਨੇਡਾ ਅੰਡਰਸਕੋਰ ਫੈਕਟਸ ਅੰਡਰਸਕੋਰ ਉਹਦੇ ਉੱਤੇ ਵੀਡੀਓ ਪਈ ਹੈ ਜਿਦੇ ਚ ਇਹ ਬੰਦਾ ਕਹਿ ਰਿਹਾ ਕਿ ਸਿੱਖਾਂ ਦੀਆਂ ਕੁੜੀਆਂ ਨੂੰ ਮੁਸਲਮਾਨ ਬਣਾਓ ਸਾਡੇ ਤਰ੍ਹਾਂ ਤਰ੍ਹਾਂ ਸ਼ਾਦੀਆਂ ਮਨਜ਼ੂਰ ਆ ਤੇ ਇਹਦੇ ਨਾਲ ਬੈਠਾ ਜਿਹੜਾ ਬੰਦਾ ਉਹਨੇ ਕਿਹਾ ਵੀ ਸਿੱਖਾਂ ਦੇ ਵਿੱਚ ਹਰਾਮ ਹੁੰਦਾ ਮਤਲਬ ਤੁਸੀਂ ਇਹ ਚੀਜ਼ਾਂ ਕਰਕੇ ਉਦੋਂ ਬਾਅਦ ਦੇ ਵਿੱਚ ਤੁਸੀਂ ਸਾਡਾ ਕੋਈ ਵੀ ਮੁੱਦਾ ਹੁੰਦਾ ਪੰਜਾਬ ਚ ਕਹਿੰਦੇ ਜੀ ਅਸੀਂ ਤੁਹਾਨੂੰ ਸਪੋਰਟ ਕਰਾਂਗੇ ਅਸੀਂ ਤੁਹਾਨੂੰ ਸਪੋਰਟ ਕਰਾਂਗੇ ਇਹ ਚੀਜ਼ਾਂ ਬੰਦ ਕਰ ਦਿਓ ਉਹ ਜਾ ਉਹ ਹੈਗਾ ਵਿੱਚ ਕਹਿੰਦੀ ਜਾ ਇੱਥੇ ਰਹਿੰਦਾ ਤੇ ਉਹ ਲੱਗਿਆ ਰਹਿੰਦਾ ਇਹਦੇ ਨਾਲ ਯਾਰ ਦੋਗਲੀ ਬੰਤੇ ਛੱਡ ਦੋ ਤੁਸੀਂ ਠੀਕ ਆ ਮੈਂ ਜੋ ਵੀ ਆਪਦਾ ਕੰਮ ਕਰਦੀ ਪਰ ਮੈਂ ਤੁਹਾਡੇ ਵਾਂਗੂ ਦੋਗਲੀ ਨਹੀਂ ਕਿ ਮੇਰੀ ਇੱਕ ਥਾਂ ਤੇ ਸਟੇਟਮੈਂਟ ਹੋਰ ਹੋਵੇ ਦੂਜੀ ਥਾਂ ਤੇ ਸਟੇਟਮੈਂਟ ਮੈਂ ਸੱਚ ਰੱਖਣ ਦਾ ਦਾਵਾ ਵੀ ਕਰਦੀ ਆ ਤੇ ਮੈਂ ਸੱਚ ਬੋਲਣ ਲੱਗੀ ਉਹ ਵੀ ਕਰਦੀ ਆ ਮਤਲਬ ਤੂੰ ਤੇਰੇ ਤੁਹਾਡੇ ਧਰਮ ਬਾਰੇ ਬੋਲਦਾ ਹਨਾ اسلام ਬਾਰੇ ਮੈਂ ਨਹੀਂ ਕਹਿੰਦੀ ਉਹ ਸਹੀ ਬੋਲਿਆ ਤਾਂ ਉਦੋਂ ਤੂੰ ਬੰਬ ਸਟਾਹ ਤੇ ਲੋਕਾਂ ਦੇ ਘਰੇ ਠਾਈ ਤੇ ਜਿਹੜਾ ਤੂੰ ਸਿੱਖਾਂ ਬਾਰੇ ਬੋਲਿਆ ਉਹਦੇ ਵਾਸਤੇ ਫਿਰ ਕੀ ਕਰਨਾ ਚਾਹੀਦਾ ਉਹਦਾ ਤੇਰੇ ਕੋਲ ਕੋਈ ਜਵਾਬ ਹੈਗਾ ਬਾਲਾ ਸਿਆਣਾ ਨਾ ਬਣਿਆ ਕਰ ਪੁੱਦੋਂ ਹੀ ਆ ਤੂੰ ਆ ਵੀਡੀਓ ਵੀ ਦੇਖ ਲੈਣ ਲੱਗੀਆਂ ਮੈਂ ਉਹ ਰਿਸ਼ਤੇ ਕਰਾਂਦਾ ਸਿੰਘਾਂ ਦੇ ਨੰਬਰ ਉਹਦਾ ਮੇਰੇ ਕੋਲ ਮੌਜੂਦ ਹੈ ਜਿਨੇ ਜਿਨੇ ਗਰੂਮਿੰਗ ਕਰਨੀ ਹੈ ਨੰਬਰ ਉਹਨਾਂ ਨੂੰ ਮੈਂ ਦੇ ਦੇਵਾਂਗਾ ਦੇ ਸਖੜੀਆਂ ਨੂੰ ਮੁਸਲਮਾਨ ਕਰੋ ਉਹਨਾਂ ਨਾਲ ਸ਼ਾਦੀਆਂ ਕਰੋ ਦੋ ਦੋ ਤਰਾ ਤਰਾ ਕਰੋ ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ ਬਾਈਬਲ ਕਰਨਾ ਜਿਹਨੂੰ ਜਿਹਨੂੰ ਨੰਬਰ ਚਾਹੀਦਾ ਹੈ ਮੇਰੇ ਕੋਲ ਲੈ ਲੀ ਉਸ ਬਾਪੇ ਦਾ ਨੰਬਰ ਲੈ ਲਓ ਬਲ ਟ੍ਰੈਵਲ ਕੋਲ ਨੰਬਰ ਦੇ ਦੋ ਭਲੇ ਇਹ ਦੱਸੋ ਕਿਨੇ ਕਿਨੇ ਦੇਰ ਦੀ ਸ਼ਾਦੀ ਕਰਨੀ ਦੋ ਦੋ ਘੰਟੇ ਦੀ ਤਿੰਨ ਦਿਨ ਘੰਟੇ ਵਾਲੀ ਪੱਕੀ ਪੱਕੀ ਨੇ ਪੱਕਾ ਪੱਗਾ ਨਿਕਾਹ ਕਰਾਂਗੇ ਇਨਸ਼ਾਅੱਲਾ ਅੱਛਾ ਅੱਛਾ ਆਰਾਮ ਕਰ ਬਲ ਟ੍ਰੈਵਲ ਕੋਲੋਂ ਨੰਬਰ ਲੈ ਲੀ ਬੰਦਾ ਲਾਈਵ ਤੇ ਬੈੱਕੇ ਰਿਸ਼ਤੇ ਕਰਾਂਦਾ ਹੈ ਅੱਛਾ ਅੱਛਾ ਨਹੀਂ ਨਹੀਂ ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਧੰਨਵਾਦ